ਸੋ ਆਉਣ ਵਾਲੇ 24 ਤੋਂ 48 ਘੰਟਿਆਂ ਦੇ ਵਿੱਚ ਉੱਪਰ ਵਾਲੇ ਪਾਰਟਸ ਦੇ ਨਾਰਥ ਜਿਹੜਾ punjab, ਉੱਥੇ ਹੀ ਬਾਰਿਸ਼ ਦੇ ਚਾਂਸਸ ਨੇ। ਅੱਜ ਸਵੇਰੇ 10 ਤਰੀਕ ਨੂੰ ਵੀ ਜਿਹੜੇ punjab ਦੇ ਨਾਰਥ ਪਾਰਟ ਰੀਜਨਸ ਨੇ, ਉਹਨਾਂ ਦੇ ਵਿੱਚ ਬਾਰਿਸ਼ ਹੋਈ ਹੈ। ਦੇਖੋ, ਜਿਵੇਂ ਕਿ ਸਪਟੰਬਰ ਦਾ ਜਿਹੜਾ ਮਹੀਨਾ ਹੁੰਦਾ, ਇਹਦੇ ਵਿੱਚ monsoon ਦੀ ਵਿਡਰਾਲ ਹੋਣੀ ਹੁੰਦੀ ਹੈ। ਐਂਡ ਵੀਕ ਆਫ ਸਪਟੰਬਰ ਦੇ ਵਿੱਚ ਮਤਲਬ ਜਿਹੜੀ ਵਿਡਰਾਲ ਹੈ ਸਟਾਰਟ ਹੁੰਦੀ ਹੈ, ਬਟ ਹਲੇ monsoon ਦੀ ਐਕਟੀਵਿਟੀ ਚੱਲ ਰਹੀ ਹੈ। ਤੇ ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ ਕਿ ਟੈਂਪਰੇਚਰਸ ਜਿਹੜੇ ਨੇ, ਮੈਕਸਿਮਮ ਟੈਂਪਰੇਚਰ 33 ਦੇ ਨੀਅਰ ਅਬਾਊਟ ਚੱਲ ਰਿਹਾ ਹੈ। ਥੋੜਾ ਜਿਹਾ ਪੈਚ ਹੈ ਜਿਹਦਾ ਕਿ ਮੂਵਮੈਂਟ ਹੋ ਰਹੀ ਹੈ, ਜਿਹਦੇ ਨਾਲ ਰੇਨਫਾਲ ਕੁਝ ਡਿਸਟ੍ਰਿਕਟਸ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਤੁਹਾਨੂੰ ਅੱਗੇ ਵੀ ਜਿਹੜੀ weather ਦੀ ਫੋਰਕਾਸਟਿੰਗ ਦੱਸਦੇ ਰਹਿੰਦੇ ਹਾਂ, ਤੇ ਅੱਜ ਇਸੇ ਦੇ ਚੱਲਦੇ ਹੋਏ ਆਪਾਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਮੈਮ ਡਾਕਟਰ ਕੁਲਵਿੰਦਰ ਕੌਰ ਗਿੱਲ ਜੀ ਦੇ ਨਾਲ। ਤੁਹਾਨੂੰ ਪੁੱਛਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ weather ਕਿੱਦਾਂ ਦਾ ਰਹੇਗਾ ਤੇ ਕੀ ਕਰਵਟ ਲੈ ਸਕਦਾ weather. ਸਤਿ ਸ਼੍ਰੀ ਅਕਾਲ ਮੈਮ। ਮੈਮ, ਸਾਨੂੰ ਦੱਸੋ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ weather ਹੈ ਕਿੱਦਾਂ ਦਾ ਰਹੇਗਾ, ਕਿਉਂਕਿ ਆ ਹੁਣ ਵੀ ਆਪਾਂ ਦੇਖ ਰਹੇ ਹਾਂ ਤੇ ਕਦੇ ਛਾਂ ਹੋ ਜਾਂਦੀ ਹੈ ਤੇ ਕਦੇ ਧੁੱਪ ਹੋ ਜਾਂਦੀ, ਕਦੇ ਵਿੰਡ ਚੱਲਣ ਲੱਗ ਜਾਂਦੀ, ਉਹਦਾ ਕੀ?
ਉਹ ਜਿਵੇਂ ਕਿ ਸਪਟੰਬਰ ਦਾ ਜਿਹੜਾ ਮਹੀਨਾ ਹੁੰਦਾ, ਇਹਦੇ ਵਿੱਚ monsoon ਦੀ ਵਿਡਰਾਲ ਹੋਣੀ ਹੁੰਦੀ ਹੈ, ਤੇ ਬਟ ਇਹ ਹੈ ਕਿ ਇਹਦੀ ਜਿਹੜੀ ਐਂਡ ਵੀਕ ਆਫ ਸਪਟੰਬਰ ਦੇ ਵਿੱਚ ਮਤਲਬ ਜਿਹੜੀ ਵਿਡਰਾਲ ਹੈ ਸਟਾਰਟ ਹੁੰਦੀ ਹੈ, ਬਟ ਹਲੇ monsoon ਦੀ ਐਕਟੀਵਿਟੀ ਚੱਲ ਰਹੀ ਹੈ। ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ ਕਿ ਅੱਜ ਸਵੇਰੇ 10 ਤਰੀਕ ਨੂੰ ਵੀ ਜਿਹੜੇ punjab ਦੇ ਨਾਰਥ ਪਾਰਟ ਰੀਜਨਸ ਨੇ, ਉਹਨਾਂ ਦੇ ਵਿੱਚ ਬਾਰਿਸ਼ ਹੋਈ ਹੈ। ਕੁਝ ਡਿਸਟ੍ਰਿਕਟਸ ਨੇ ਜਿਵੇਂ ਕਿ ਰੋਪੜ, ਬੱਲੋਵਾਲ, ਸੌਂਕੜੀ ਸਾਡੇ ਉੱਥੇ ਸਟੇਸ਼ਨ ਆ, ਉੱਥੇ ਹੋਈ ਹੈ। ਰੋਪੜ, ਮੋਹਾਲੀ, ਇਹਨਾਂ ਡਿਸਟ੍ਰਿਕਟਸ ਦੇ ਵਿੱਚ ਜਿਹੜੀ ਬਾਰਿਸ਼ ਸਵੇਰੇ ਰਿਕਾਰਡ ਕੀਤੀ ਗਈ ਹੈ। ਸੋ ਇੱਕ ਥੋੜਾ ਜਿਹਾ ਪੈਚ ਹੈ ਜਿਹਦਾ ਕਿ ਮੂਵਮੈਂਟ ਹੋ ਰਹੀ ਹੈ, ਜਿਹਦੇ ਨਾਲ ਰੇਨਫਾਲ ਕੁਝ ਡਿਸਟ੍ਰਿਕਟਸ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਔਰ ਕੱਲ ਤੱਕ ਵੀ ਇਹ ਹੋ ਸਕਦੀ ਹੈ। ਸੋ ਆਉਣ ਵਾਲੇ 24 ਤੋਂ 48 ਘੰਟਿਆਂ ਦੇ ਵਿੱਚ ਉੱਪਰ ਵਾਲੇ ਪਾਰਟਸ ਦੇ ਨਾਰਥ ਜਿਹੜਾ punjab, ਉੱਥੇ ਹੀ ਬਾਰਿਸ਼ ਦੇ ਚਾਂਸਸ ਨੇ ਔਰ ਉਸ ਤੋਂ ਬਾਅਦ ਕਾਫੀ ਚਾਂਸਸ ਨੇ ਕਿ ਜਿਹੜਾ ਮੌਸਮ ਹੈ ਉਹ ਸਾਫ਼ ਹੋ ਜਾਏਗਾ। ਤੇ ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ ਕਿ ਟੈਂਪਰੇਚਰਸ ਜਿਹੜੇ ਨੇ, ਮੈਕਸਿਮਮ ਟੈਂਪਰੇਚਰ 33 ਦੇ ਨੀਅਰ ਅਬਾਊਟ ਚੱਲ ਰਿਹਾ ਹੈ, ਮਿਨੀਮਮ ਟੈਂਪਰੇਚਰ 24, 25 ਦੇ ਨੀਅਰ ਅਬਾਊਟ ਚੱਲ ਰਿਹਾ ਹੈ। ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਮਤਲਬ ਮੌਸਮ ਕਲੀਅਰ ਹੋਏਗਾ, ਤਾਂ ਫਿਰ ਟੈਂਪਰੇਚਰਸ ਦੇ ਵਿੱਚ ਵੀ ਥੋੜਾ ਜਿਹਾ ਰਾਈਜ਼ ਦੇਖਿਆ ਜਾ ਸਕਦਾ ਹੈ।
ਗੱਲ ਕਰੀਏ ਟੈਂਪਰੇਚਰ ਦੀ ਤੇ ਜਿਹੜੇ ਸਾਡੇ ਕਿਸਾਨ ਭਰਾ ਨੇ, ਹੈ ਨਾ ਜੀ, ਉਹਨਾਂ ਵਾਸਤੇ ਕੀ ਮੀਨਸ ਐਡਵਾਈਜ਼ਰੀ ਹੋਏਗੀ?
ਦੇਖੋ, ਮੇਨਲੀ ਤਾਂ ਸਾਡੇ ਕੋਲ ਹੁਣ ਇੱਕ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ ਤੇ ਦੂਸਰਾ ਜਿਵੇਂ ਨਰਮਾ ਹੈ, ਮੱਕੀ ਹੈ, ਕੁਛ ਇਸ ਤਰ੍ਹਾਂ ਦੀਆਂ ਹੋਰ ਵੀ ਕ੍ਰੌਪਸ ਨੇ, ਪਰ ਮੇਨਲੀ ਸਾਡੇ ਕੋਲ ਝੋਨੇ ਦਾ ਹੀ ਜਿਹੜਾ ਸੀਜ਼ਨ ਆਪਾਂ ਦੇਖ ਰਹੇ ਹਾਂ, ਇਹ ਮੇਨ ਕ੍ਰੌਪ ਉਹੀ ਹੁੰਦੀ ਹੈ। ਸੋ ਉਹਦੇ ਵਿੱਚ ਜਿਸ ਤਰ੍ਹਾਂ ਪਿੱਛੇ ਜੇ ਬਾਰਿਸ਼ ਹੋਈ ਹੈ ਅਗਸਤ ਦੇ ਵਿੱਚ, ਤਾਂ ਉਹ ਕਾਫੀ ਯੂਜ਼ਫੁਲ ਰਹੀ ਹੈ ਝੋਨੇ ਲਈ ਵੀ, ਬਾਸਮਤੀ ਲਈ ਵੀ, ਕਿਉਂਕਿ ਸਾਡੀ ਜਿਹੜੀ ਬਾਰਿਸ਼ ਦੇ ਨਾਲ ਸਾਡੀ ਜਿਹੜੀ ਇਰੀਗੇਸ਼ਨ ਹੈ ਉਹਨੂੰ ਘੱਟ ਲਾਉਣੀ ਪਈ ਹੈ। ਤੇ ਬਾਕੀ ਬਟ ਹੁਣ ਜਿਹੜੀ ਬਾਰਿਸ਼ ਹੋ ਰਹੀ ਹੈ, ਇਹ ਜਿਸ ਤਰ੍ਹਾਂ ਕਿ ਸਕੈਟਰਡ ਹੋ ਰਹੀ ਹੈ, ਸਾਰੇ punjab ਦੇ ਵਿੱਚ ਨਹੀਂ ਹੋ ਰਹੀ। ਸੋ ਇਸ ਕਰਕੇ ਹਾਲੇ ਤੱਕ ਤਾਂ ਕ੍ਰੌਪ ਕੰਡੀਸ਼ਨ ਕਾਫੀ ਅੱਛੀ ਹੈ, ਬਟ ਫਿਰ ਵੀ ਜਿਸ ਤਰ੍ਹਾਂ ਮੋਇਸਚਰ ਕਾਫੀ ਜ਼ਿਆਦਾ, ਹਿਊਮਿਡਿਟੀ ਲੈਵਲ ਹਾਈ ਹੋ ਚੁੱਕਿਆ ਹੈ। ਦੋਨੋਂ ਮਾਰਨਿੰਗ ਈਵਨਿੰਗ ਜਿਹੜੇ ਹਿਊਮਿਡਿਟੀ ਹੈ ਉਹ ਔਨ the higher side ਹੈ। ਸੋ ਉਹਦੇ ਨਾਲ ਕਈ ਤਰ੍ਹਾਂ ਦੀਆਂ ਜਿਵੇਂ ਫੰਗਲ ਡਿਜ਼ੀਜ਼ਿਸ ਜਿਹੜੀਆਂ ਉਹ ਹੋ ਸਕਦੀਆਂ ਨੇ ਜਾਂ ਕੋਈ ਇਨਸੈਕਟ ਪੈਸਟ ਦਾ ਅਟੈਕ ਹੋ ਸਕਦਾ। ਸੋ ਫਾਰਮਰਸ ਨੂੰ ਅਸੀਂ ਇਹੀ ਐਡਵਾਈਸ ਕਰਾਂਗੇ ਕਿ ਆਪਣਾ ਮੋਨੀਟਰਿੰਗ ਜਿਹੜੀ ਆ ਪ੍ਰੋਪਰ ਕਰਦੇ ਰਹਿਣ। ਜਿੱਥੇ ਕਿਤੇ ਵੀ ਲੱਗਦਾ ਕਿ ਕੋਈ ਸਿੰਪਟਮਸ ਨਜ਼ਰ ਆ ਰਹੇ ਨੇ ਜਾਂ ਕੋਈ ਥ੍ਰੈਸ਼ੋਲਡ ਲੈਵਲ ਤੋਂ ਜ਼ਿਆਦਾ ਅਟੈਕ ਹੋ ਰਿਹਾ ਹੈ, ਉੱਥੇ ਫਿਰ ਉਹ ਆਪਣਾ ਜਿਹੜਾ ਵੀ ਕੋਈ ਫੰਜੀਸਾਈਡ ਜਾਂ ਇਨਸੈਕਟੀਸਾਈਡ ਆ ਉਹ ਸਪਰੇਅ ਕਰ ਸਕਦੇ ਆ। ਪਰ ਇਹ ਜ਼ਰੂਰੀ ਹੈ ਕਿ ਉਹ ਪਹਿਲਾਂ ਮਾਹਰਾਂ ਨਾਲ ਸੰਪਰਕ ਕਰਨ, ਫਿਰ ਉਹਨਾਂ ਦੀ ਰਾਏ ਦੇ ਹਿਸਾਬ ਨਾਲ ਹੀ ਆਪਣਾ ਅਮਲ ਕਰਨ।
ਕੀ ਅਲਰਟ ਰਹਿਣਗੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਜਿਹੜਾ ਮੌਸਮ ਹੈ ਜੀ ਬੀਤੇ ਦਿਨ ਹੀ ਕਰਵਟ ਲੈਂਦਾ ਜਾ ਰਿਹਾ ਜੀ?
ਹਾਂਜੀ, ਬਿਲਕੁਲ ਕੁਛ ਨਾ ਕੁਛ ਚੇਂਜਿਸ ਚੱਲੀ ਜਾ ਰਹੀਆਂ ਨੇ। ਜਿਸ ਤਰ੍ਹਾਂ ਕਿ ਆਪਾਂ ਸਤੰਬਰ ਦੇਖਿਆ ਕਿ ਜਿਸ ਤਰ੍ਹਾਂ ਜਦੋਂ ਤੋਂ ਸ਼ੁਰੂ ਹੋਇਆ ਕਾਫੀ ਅੱਛੀ ਬਾਰਿਸ਼ ਜਿਹੜੀ ਹੈ ਰਿਕਾਰਡ ਕੀਤੀ ਜਾ ਰਹੀ ਹੈ, ਪਰ ਕੁਛ ਡਿਸਟ੍ਰਿਕਟਸ ਦੇ ਵਿੱਚ ਹੀ ਇਹ ਬਾਰਿਸ਼ ਰਿਕਾਰਡ ਹੋਈ ਹੈ, ਸਾਰੇ punjab ਦੇ ਵਿੱਚ ਬਾਰਿਸ਼ ਨਹੀਂ ਹੈ। ਹਾਲੇ ਵੀ ਸਾਡੇ ਕੋਲ 25% ਡੈਫਿਸਿਟ ਚੱਲ ਰਿਹਾ ਹੈ। ਬਟ ਜਿਸ ਤਰ੍ਹਾਂ ਕਿ ਹੁਣ ਇੱਕ ਦੋ ਦਿਨਾਂ ਦੇ ਵਿੱਚ ਹਲੇ ਹੈ ਇੱਕ ਮਤਲਬ ਬਾਰਿਸ਼ ਦੇ ਚਾਂਸਸ ਨੇ ਤੇ ਉਸ ਤੋਂ ਬਾਅਦ ਕਾਫੀ ਚਾਂਸਸ ਨੇ, ਜਿਸ ਤਰ੍ਹਾਂ ਕਿ ਸਾਨੂੰ ਫੋਰਕਾਸਟ ਵੀ ਆਈ ਹੈ ਕਿ ਮੌਸਮ ਜਿਹੜਾ ਉਹ ਸਾਫ਼ ਹੋ ਸਕਦਾ। ਸੋ ਇੱਕ ਵਾਰੀ ਅਗਰ ਮੌਸਮ ਸਾਫ਼ ਹੋ ਜਾਂਦਾ ਤਾਂ ਸਾਨੂੰ ਫਿਰ 3-4 ਦਿਨ ਜਿਹੜਾ ਉਹ ਕਲੀਅਰ weather ਦੀ ਹੀ ਪ੍ਰੈਡਿਕਸ਼ਨ ਨਜ਼ਰ ਆ ਰਹੀ ਹੈ।
ਤਾਂ ਇਹ ਸੀ ਕੁਝ ਅਗਲੇ ਆਉਣ ਵਾਲੇ ਦਿਨਾਂ ਵਾਸਤੇ weather ਫੋਰਕਾਸਟਿੰਗ, ਤੇ ਅਸੀਂ ਉਮੀਦ ਕਰਦੇ ਹਾਂ ਤੁਹਾਨੂੰ weather ਫੋਰਕਾਸਟਿੰਗ ਦੇ ਜ਼ਰੀਏ ਕਿ ਤੁਸੀਂ ਆਪਣਾ ਫਿਊਚਰ ਦੇਖ ਸਕਦੇ ਹੋ, ਅਗਲੇ ਜਿਹੜੇ ਆਉਣ ਵਾਲੇ ਦਿਨ ਉੱਥੇ ਆਪਣੇ ਪਲਾਨ ਅਕੋਰਡਿੰਗਲੀ ਕ੍ਰੀਏਟ ਕਰ ਸਕਦੇ ਹੋ। ਤੇ ਇਦਾਂ ਦੀ weather ਫੋਰਕਾਸਟਿੰਗ ਲਈ ਸਾਡੇ ਚੈਨਲ ਨਾਲ ਜੁੜੇ ਰਹੋ। The city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ।